ਸੋ ਬੇਟਾ, ਆਪਾਂ ਕਰ ਰਹੇ ਹਾਂ ਸਮਾਂਤਰ ਚਤੁਰਭੁਜ। ਸਮਾਂਤਰ ਚਤੁਰਭੁਜ ਦੀ ਡਾਇਗਰਾਮ ਮੈਂ ਬਣਾਈ ਹੈ, ਠੀਕ ਹੈ। ਆਮੋ ਸਾਹਮਣੇ ਵਾਲੀਆਂ ਭੁਜਾਵਾਂ ਜਿਹੜੀਆਂ ਸਮਾਂਤਰ ਹੁੰਦੀਆਂ ਨੇ ਜਿਹਦੀਆਂ, ਅਗਰ ਅਸੀਂ ਕਹੀਏ ਕਿ A B ਜਿਹੜੀ ਹੈ ਉਹ ਸਮਾਂਤਰ ਹੈ C D ਦੇ ਔਰ B C ਸਮਾਂਤਰ ਹੈ A D ਦੇ, ਔਰ ਆਪਾਂ ਗੁਣ ਕਰਨ ਲੱਗੇ ਹਾਂ, ਉਹਦਾ ਪਹਿਲਾ ਗੁਣ ਕੀ ਹੈ? ਆਮੋ ਸਾਹਮਣੇ ਦੀਆਂ ਭੁਜਾਵਾਂ ਬਰਾਬਰ। ਇਹ ਤੋਂ ਸਮ ਇੱਕ ਹੋ ਜਾਏਗਾ। ਅਗਰ ਇੱਧਰਲੀ ਭੁਜਾ ਦਿੱਤੀ ਹੈ, ਸਾਹਮਣੇ ਵਾਲੀ ਵੀ ਉਨੀ ਹੋਏਗੀ, ਇੱਧਰਲੀ ਭੁਜਾ ਦਿੱਤੀ ਹੈ ਤੇ ਇੱਧਰ ਵਾਲੀ ਵੀ ਉਨੀ ਹੋਏਗੀ, ਰਾਈਟ? ਸੈਕਿੰਡ, ਸਾਮੋ ਸਨਮੁਖ ਕੋਣ ਬਰਾਬਰ। ਅਗਰ ਆ ਐਂਗਲ ਦਿੱਤਾ ਤੇ ਆ ਇਹਦੇ ਬਰਾਬਰ ਹੋਏਗਾ, ਅਗਰ ਆ ਐਂਗਲ ਦਿੱਤਾ ਤੇ ਆ ਇਹਦੇ ਬਰਾਬਰ ਹੋਏਗਾ, ਠੀਕ ਹੈ। ਇੱਥੋਂ ਵੀ ਸਮ, ਇੱਥੋਂ ਵੀ ਸਮ ਬਣ ਜਾਣਗੇ। ਜੇ ਮੰਨ ਲਓ ਇੱਕ ਐਂਗਲ ਦਿੱਤਾ ਤੇ ਇੱਧਰ ਵਾਲਾ ਕੱਢਣ ਲਈ ਕਿਹਾ, ਤੇ ਸਾਨੂੰ ਪਤਾ ਹੈ ਕਿ ਲਾਗਵੇਂ ਕੋਣਾਂ ਦਾ ਜੋੜ, ਸਮਾਂਤਰ ਚਤੁਰਭੁਜ ਦੇ ਲਾਗਵੇਂ ਕੋਣਾਂ ਦਾ ਜੋੜ ਕਿੰਨਾ ਹੁੰਦਾ ਹੈ?
ਇੱਕ ਸੌ ਅੱਸੀ।
ਇੱਕ ਸੌ ਅੱਸੀ। ਕੋਈ ਵੀ ਲਾਗੇ ਵਾਲਾ ਕੋਣ ਕਿਤੇ ਵੀ ਅਪਲਾਈ ਹੋ ਸਕਦਾ ਹੈ। ਔਰ ਚੌਥਾ ਗੁਣ ਕੀ ਹੈ ਕਿ ਜੇ ਆਪਾਂ ਇਹਦੇ ਵਿਕਰਨ ਬਣਾ ਦਿੰਨੇ ਆ ਤੇ ਉਹ ਕੀ ਕਰਦੇ ਨੇ? ਇੱਕ ਦੂਜੇ ਨੂੰ ਸਮਦੁਭਾਜਿਤ ਕਰਦੇ ਨੇ, ਸਮਾਨ ਦੋ ਹਿੱਸਿਆਂ ਦੇ ਵਿੱਚ ਵੰਡਦੇ ਨੇ। ਕਲੀਅਰ ਹੋ ਗਿਆ ਕਿ ਨਹੀਂ?
ਹੋ ਗਿਆ।
ਸਮਾਂਤਰ ਚਤੁਰਭੁਜ ਬਾਰੇ ਕਲੀਅਰ ਹੋ ਗਿਆ ਸਾਰਿਆਂ ਨੂੰ?
ਹਾਂਜੀ।
ਹਾਂਜੀ।
ਚਲੋ, ਸੋ ਆਓ ਬੱਚੋ, ਕਰਦੇ ਹਾਂ ਅਭਿਆਸ ਤਿੰਨ ਪੁਆਇੰਟ ਇੱਕ। ਅਭਿਆਸ ਤਿੰਨ ਪੁਆਇੰਟ ਇੱਕ ਵਿੱਚ ਪਹਿਲਾ ਪ੍ਰਸ਼ਨ ਦੇਖੋ ਕੀ ਹੈਗਾ।
ਇੱਕ ਸਮਾਂਤਰ
ਇੱਕ ਸਮਾਂਤਰ ਤ੍ਰਿਭੁਜ।
ਇੱਕ ਸਮਾਂਤਰ ਚਤੁਰਭੁਜ ਦੀਆਂ ਦੋ ਭੁਜਾਵਾਂ ਦਿੱਤੀਆਂ ਨੇ ਬੇਟਾ, ਇੱਕ ਛੇ ਤੇ ਇੱਕ ਅੱਠ, ਤੇ ਸਮਾਂਤਰ ਚਤੁਰਭੁਜ ਦਾ ਪਰਿਮਾਪ ਪਤਾ ਕਰੋ।
ਚਤੁਰਭੁਜ।
ਪਹਿਲਾਂ ਮੈਂ ਸਮਾਂਤਰ ਚਤੁਰਭੁਜ ਬਣਾ ਲਾਂ, ਠੀਕ ਹੈ। ਦੇਖੋ, ਥੋੜਾ ਜਿਹਾ ਟੇਢਾ ਕਰਕੇ ਸਮਾਂਤਰ ਚਤੁਰਭੁਜ ਬਣਾਇਆ। ਆ ਸਮਾਂਤਰ ਚਤੁਰਭੁਜ ਬਣ ਗਿਆ, ਠੀਕ ਹੈ। ਉਹਦਾ ਨਾਮ ਮੈਂ ਆਪਣੀ ਮਰਜ਼ੀ ਨਾਲ ਰੱਖਣ ਲੱਗੀ ਹਾਂ A, B, C ਤੇ D, ਠੀਕ ਹੈ ਬੱਚਿਓ।
ਹਾਂਜੀ।
ਹਾਂਜੀ।
ਹੁਣ ਉਹਨੇ ਕਿਹਾ ਕਿ ਇੱਕ ਭੁਜਾ ਛੇ ਹੈ, ਛੇ ਸੈਂਟੀਮੀਟਰ, ਤੇ ਇੱਕ ਭੁਜਾ ਕਿੰਨੀ ਹੈ? ਅੱਠ ਸੈਂਟੀਮੀਟਰ।
ਅੱਠ।
ਓਕੇ ਜੀ। ਹੁਣ ਪਰਿਮਾਪ ਕੀ ਹੁੰਦਾ? ਘੇਰਾ। ਇਹਨਾਂ ਸਾਰਿਆਂ ਨੂੰ ਪਲੱਸ ਕਰਨਾ ਹੈ, ਪਰ ਮੇਰੇ ਕੋਲ ਨਾ ਆ ਹੈਗੀ ਹੈ, ਨਾ ਆ ਹੈਗੀ ਹੈ। ਕੀ ਹੋਏਗਾ? ਪਹਿਲਾ ਗੁਣ ਕੀ ਹੈ ਸਮਾਂਤਰ ਚਤੁਰਭੁਜ ਦਾ? ਕਿ ਆਮੋ ਸਾਹਮਣੇ ਦੀਆਂ ਭੁਜਾਵਾਂ ਬਰਾਬਰ। ਅਗਰ ਆ ਛੇ ਸੈਂਟੀਮੀਟਰ ਹੈ ਤੇ ਫਿਰ ਆ ਵੀ ਛੇ ਸੈਂਟੀਮੀਟਰ ਹੋਏਗੀ।
ਬਰਾਬਰ। ਹਾਂਜੀ।
ਹਾਂਜੀ।
ਅਗਰ ਆ ਅੱਠ ਸੈਂਟੀਮੀਟਰ ਹੈ ਤੇ ਆ ਵੀ ਅੱਠ ਸੈਂਟੀਮੀਟਰ ਹੋਏਗੀ।
ਹਾਂਜੀ।
ਹਾਂਜੀ।
ਤੇ ਕੀ ਲਿਖਾਂਗੇ? ਪਰਿਮਾਪ ਕਿਹਦੇ ਬਰਾਬਰ ਆਏਗਾ? ਪਰਿਮਾਪ ਕਿਹਦੇ ਬਰਾਬਰ ਆਏਗਾ? ਬੋਲੋ ਜੀ। A B ਜਮਾ B C ਜਮਾ C D ਜਮਾ D A।
A
A B ਜਮਾ B C ਜਮਾ C D ਜਮਾ D A ਔਰ ਪਲੱਸ ਕਰ ਦੋ।
C D
A B ਦੇ ਨੀਚੇ ਕਿੰਨੀ ਹੈ ਇਹਦਾ? ਛੇ।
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 B C ਦਾ ਕੀ ਹੈ?
ਅੱਠ।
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 C D ਦਾ ਕਿੰਨਾ ਹੈ? ਛੇ।
ਛੇ।
ਤੇ D A ਦਾ ਕਿੰਨਾ ਹੈ?
ਅੱਠ।
ਅੱਠ। ਇਹਨਾਂ ਨੂੰ ਜੋੜੋ, ਕਿੰਨਾ ਆ ਗਿਆ?
ਅੱਠ।
ਛੇ ਤੇ ਅੱਠ ਚੌਦਾਂ, ਠੀਕ ਹੈ। ਚੌਦਾਂ ਤੇ ਛੇ ਵੀਹ, ਵੀਹ ਤੇ ਅੱਠ ਕਿੰਨੇ ਹੋ ਗਏ? ਅਠਾਈ। ਇਹਦਾ ਪਰਿਮਾਪ ਦਾ ਆਨਸਰ ਕਿੰਨਾ ਆ ਗਿਆ ਬੇਟਾ? ਅਠਾਈ ਸੈਂਟੀਮੀਟਰ।
ਅਠਾਈ ਮੀਟਰ।
ਮੀਟਰ।
Any doubt? Easy ਹੈ।
ਹਾਂਜੀ।
ਯੈਸ।
ਅੱਗੇ, ਜਿੰਨੇ ਬੱਚਿਆਂ ਨੇ ਵੀਡੀਓ ਚੰਗੀ ਤਰ੍ਹਾਂ ਦੇਖੀ ਹੈ ਔਰ ਕਨਸੈਪਟ ਚੰਗੀ ਤਰ੍ਹਾਂ ਕਲੀਅਰ ਕੀਤੇ ਹੈ ਕਲਾਸ 'ਚ, ਅਗਲਾ ਕੁਐਸਚਨ ਉਹਦੇ ਲਈ ਬਹੁਤ ਈਜ਼ੀ ਹੈ। ਦਿੱਤੇ ਚਤੁਰਭੁਜ ਚਿੱਤਰ ਵਿੱਚ P Q R S ਤੁਹਾਨੂੰ ਦਿੱਤਾ ਹੋਇਆ। ਦੇਖੋ, P Q R S ਇੱਕ ਸਮਾਂਤਰ ਚਤੁਰਭੁਜ ਹੈ, ਨਾਲ ਮੈਂਸ਼ਨ ਕਰਤਾ ਉਹਨੇ ਇੱਕ ਸਮਾਂਤਰ ਚਤੁਰਭੁਜ ਹੈ। ਹੇਠ ਦਿੱਤੀਆਂ ਖਾਲੀ ਥਾਵਾਂ ਪੂਰੀਆਂ ਕਰੋ। ਪੂਰੀਆਂ ਕੀ ਕਰਨੀਆਂ? ਸਮਾਂਤਰ ਚਤੁਰਭੁਜ ਦੇ ਗੁਣਾਂ ਦੀ ਵਰਤੋਂ ਕਰੋ। ਚਾਰ ਗੁਣ ਲਿਖਾਏ ਆ ਤੁਹਾਨੂੰ ਮੈਂ। ਦੱਸੋ ਜੀ ਮੈਨੂੰ, P Q ਕਿਹਦੇ ਬਰਾਬਰ ਹੈ? P Q ਕਿਹਦੇ ਬਰਾਬਰ ਹੈ?
ਸਾਹਮਣੇ ਵਾਲੇ ਦੇ ਬਰਾਬਰ ਹੈ, ਸਨਮੁਖ ਦੇ ਬਰਾਬਰ ਹੈ, ਆਮੋ ਸਾਹਮਣੇ ਵਾਲੇ ਭੁਜਾਵਾਂ ਬਰਾਬਰ ਹੈ। ਪਹਿਲਾ ਗੁਣ ਪਹਿਲਾ ਗੁਣ ਹੈ P Q ਕਿਹਦੇ ਬਰਾਬਰ ਹੈ?
S
S R ਦੇ। ਠੀਕ ਹੈ। Q R ਕਿਹਦੇ ਬਰਾਬਰ ਹੈ? Q R ਕਿਹਦੇ ਬਰਾਬਰ ਹੈ?
P S.
P S.
P S ਦੇ। ਐਂਗਲ P ਕਿਹਦੇ ਬਰਾਬਰ ਹੈ? ਆ ਐਂਗਲ P ਕਿਹਦੇ ਬਰਾਬਰ ਹੈ?
R ਦੇ।
R.
ਐਂਗਲ R ਦੇ। ਐਂਗਲ S ਕਿਹਦੇ ਬਰਾਬਰ ਹੈ?
Q ਦੇ।
Angle Q ਦੇ।
Q ਦੇ। ਠੀਕ ਹੈ। ਔਰ ਐਂਗਲ P ਤੇ Q ਦਾ ਜੋੜ ਕਿੰਨਾ ਹੈ? P ਤੇ Q ਦਾ ਜੋੜ ਕਿੰਨਾ ਹੈ?
ਇੱਕ ਸੌ ਅੱਸੀ।
ਇੱਕ ਸੌ ਅੱਸੀ ਡਿਗਰੀ। ਤੇ R ਤੇ S ਦਾ ਜੋੜ ਕਿੰਨਾ ਹੈ?
ਇੱਕ ਸੌ ਅੱਸੀ ਡਿਗਰੀ।
ਇੱਕ ਸੌ ਅੱਸੀ।
R ਤੇ S ਆਏ ਇੱਕ ਸੌ ਅੱਸੀ। ਓਕੇ, ਥਰਡ ਕੁਐਸਚਨ ਕਰਦੇ ਹਾਂ। ਵੈਰੀ ਈਜ਼ੀ। ਹੇਠਾਂ ਦਿੱਤੀਆਂ ਸਮਾਂਤਰ ਚਤੁਰਭੁਜਾਂ ਵਿੱਚ x ਤੇ y ਪਤਾ ਕਰੋ। ਦੇਖੋ ਬੇਟਾ, ਇਹ ਹੈਗਾ ਜੇ ਪੰਜ x, ਆ ਹੈਗਾ ਚਾਰ y, ਆ ਕਿੰਨਾ ਹੈਗਾ? ਪੰਦਰਾਂ, ਆ ਹੈਗਾ ਸੋਲਾਂ।
ਪੰਦਰਾਂ। ਸੋਲਾਂ।
ਠੀਕ ਹੈ ਜੀ। ਸਮਾਂਤਰ ਚਤੁਰਭੁਜ ਦਾ ਪਹਿਲਾ ਗੁਣ ਲਾਗੂ ਕਰਦੇ ਆ ਇਹਦੇ ਤੇ ਕਿ ਆਮੋ ਸਾਹਮਣੇ ਦੀਆਂ ਭੁਜਾਵਾਂ ਬਰਾਬਰ। ਜੇ ਆਮੋ ਸਾਹਮਣੇ ਦੀਆਂ ਭੁਜਾਵਾਂ ਬਰਾਬਰ ਕਰਾਂਗੇ ਤੇ ਪੰਜ x ਨੂੰ ਕਿਹਦੇ ਬਰਾਬਰ ਕਰਾਂਗੇ ਬੇਟਾ?
ਬਰਾਬਰ।
ਪੰਦਰਾਂ ਦੇ।
ਪੰਦਰਾਂ।
ਇੱਥੋਂ x ਕਿਹਦੇ ਬਰਾਬਰ ਆ ਗਿਆ? ਪੰਦਰਾਂ ਬਟਾ ਪੰਜ। ਜਦੋਂ ਇਹਨੂੰ ਕੱਟਾਂਗੇ, x ਕਿਹਦੇ ਬਰਾਬਰ ਆ ਗਿਆ? ਤਿੰਨ।
ਤਿੰਨ।
ਠੀਕ ਹੈ ਜੀ।
ਤਿੰਨ ਦੇ।
ਉਹੀ ਸੇਮ ਸ਼ਰਤ ਲਾਵਾਂਗੇ, ਨਾਲ ਇੱਥੇ ਕਾਰਨ ਦੱਸਾਂਗੇ। ਜਦੋਂ ਵੀ ਬੇਟਾ ਆਪਾਂ ਕੁਝ ਨਾ ਕੁਝ ਇਕੁਅਲ ਕਰਦੇ ਆ, ਨਾਲ ਕਾਰਨ ਦੱਸਦੇ ਆ। ਇੱਥੇ ਬ੍ਰੈਕਟ 'ਚ ਕਾਰਨ ਲਿਖੋਗੇ ਕਿ ਸਮਾਂਤਰ ਚਤੁਰਭੁਜ ਦੇ ਸਨਮੁਖ ਭੁਜਾਵਾਂ ਬਰਾਬਰ ਹੁੰਦੀਆਂ ਹਨ। ਸੋ ਕਾਰਨ ਲਿਖ ਕੇ ਆਪਾਂ ਇਹਦਾ ਆਨਸਰ ਦੇਣਾ। ਅਗਲਾ ਮੈਂ ਬੋਲੋ ਬੇਟਾ, ਚਾਰ y ਕਿਹਦੇ ਬਰਾਬਰ ਕਰੋਗੇ?
ਸੋਲਾਂ।
ਸੋਲਾਂ। ਤੇ y ਕਿਹਦੇ ਬਰਾਬਰ ਆ ਜਾਏਗਾ? ਸੋਲਾਂ ਬਟਾ ਚਾਰ। ਜਦੋਂ ਅਸੀਂ ਇਹਨੂੰ ਕੱਟਾਂਗੇ, ਆਨਸਰ ਆ ਜਾਏਗਾ ਚਾਰ। X ਆ ਗਿਆ ਤਿੰਨ, y ਆ ਗਿਆ ਚਾਰ।
ਚਾਰ।
ਠੀਕ ਹੈ। Okay, coming to B part. ਇਹ ਕੀ ਦਿੱਤਾ ਹੋਇਆ? ਦੋ y ਤਿੰਨ, ਇੱਧਰ ਦਿੱਤਾ ਚੌਦਾਂ, ਇੱਧਰ ਦਿੱਤਾ ਸੱਤ, ਇੱਧਰ ਦਿੱਤਾ ਤਿੰਨ x ਪੰਜ।
ਸੱਤ।
ਸੋ ਦੇਖੋ, ਇਹ ਦਿੱਤਾ ਹੈ ਤਿੰਨ x ਪੰਜ, ਦੋ y ਤਿੰਨ ਆ ਚੌਦਾਂ ਤੇ ਸੱਤ। ਇਹਦੇ ਤੇ ਵੀ ਗੁਣ ਨੰਬਰ ਇੱਕ ਲਗਾਵਾਂਗੇ ਕਿ ਸਮਾਂਤਰ ਚਤੁਰਭੁਜ ਦੀਆਂ ਆਮੋ ਸਾਹਮਣੇ ਦੀਆਂ ਭੁਜਾਵਾਂ ਬਰਾਬਰ ਹੁੰਦੀਆਂ। ਹਾਂਜੀ, ਕੀ ਕਰਾਂਗੇ? ਤਿੰਨ x ਜਮਾ ਪੰਜ ਬਰਾਬਰ ਚੌਦਾਂ ਕਰਾਂਗੇ। ਠੀਕ ਹੈ। ਔਰ ਦੂਸਰੀ ਵਾਰੀ ਕੀ ਕਰਾਂਗੇ? ਦੋ y ਤਿੰਨ ਬਰਾਬਰ ਸੱਤ ਕਰਾਂਗੇ। ਔਰ ਰੀਜ਼ਨ ਕੀ ਦਵਾਂਗੇ? ਨਾਲ ਬ੍ਰੈਕਟ 'ਚ ਰੀਜ਼ਨ ਦਵਾਂਗੇ ਕਿ ਸਮਾਂਤਰ ਚਤੁਰਭੁਜ ਦੀਆਂ ਸਨਮੁਖ ਭੁਜਾਵਾਂ ਬਰਾਬਰ ਹੁੰਦੀਆਂ ਹਨ।
ਹੁੰਦੀਆਂ ਹਨ।
ਇੱਥੇ ਵੀ ਉਹ ਰੀਜ਼ਨ ਦੋਗੇ, ਇੱਥੇ ਵੀ ਉਹ ਰੀਜ਼ਨ ਦੋਗੇ। ਇੱਥੋਂ x ਕੱਢੋ ਜੀ। ਬੋਲੋ ਕਿੱਦਾਂ ਕਰਨਾ ਹੈ? ਆ ਦੇਖੋ, ਚੌਦਾਂ ਉਧਰ ਜਾ ਕੇ ਮਾਈਨਸ ਪੰਜ ਹੋ ਗਿਆ। ਠੀਕ ਹੈ ਜੀ। ਚੌਦਾਂ ਵਿੱਚੋਂ ਪੰਜ ਕੱਢੇ, ਕਿੰਨੇ ਹੁੰਦੇ ਬੇਟੇ? ਨੌਂ।
ਨੌ।
ਤੇ x ਇੱਥੋਂ ਕਿੰਨਾ ਆ ਗਿਆ? ਤਿੰਨ।
ਤਿੰਨ।
ਦੇਖੋ, ਇੱਕ ਚੱਲ ਵਾਲੇ ਰੇਖੀ ਸਮੀਕਰਨ ਆਪਾਂ ਇਸੇ ਕਰਕੇ ਕੀਤਾ ਹੋਇਆ ਕਿ ਸਾਨੂੰ ਇਹ ਜਿਹੜੇ ਸਮੀਕਰਨਾਂ ਜਿਹੜੀਆਂ ਨਾ, ਇਹ ਸਮਝ ਆ ਜਾਣ, ਤਾਂ ਹੀ ਉਹਨਾਂ ਨੇ ਅਗਲਾ ਚੈਪਟਰ ਜਿਹੜਾ ਹੈ ਉਹ ਇਹ ਦਿੱਤਾ ਹੋਇਆ ਚਤੁਰਭੁਜਾਵਾਂ ਵਾਲਾ। ਨੈਕਸਟ ਵਿੱਚ ਦੇਖੋ, ਦੋ y ਕਿਹਦੇ ਬਰਾਬਰ ਆ ਜਾਏਗਾ? ਤਿੰਨ ਵਿੱਚ ਸੱਤ ਜੋੜ ਜਾਏਗਾ ਉਧਰ ਜਾ ਕੇ, ਦੋ y ਬਰਾਬਰ ਦਸ ਤੇ y ਕਿਹਦੇ ਬਰਾਬਰ ਆ ਜਾਏਗਾ? ਪੰਜ।
ਪੰਜ।
ਇੱਥੇ ਆ ਗਿਆ x three, y five।
ਓਕੇ ਬੇਟੇ, ਨੈਕਸਟ ਕੁਐਸਚਨ ਦੇਖੋ, ਫੋਰਥ, ਚੌਥਾ ਕੁਐਸਚਨ ਕੀ ਹੈ? ਇੱਕ ਸਮਾਂਤਰ ਚਤੁਰਭੁਜ ਦੇ ਦੋ ਲਾਗਵੇਂ ਕੋਣਾਂ ਦਾ ਅਨੁਪਾਤ ਚਾਰ ਅਨੁਪਾਤ ਪੰਜ ਹੈ, ਇਸ ਦੇ ਸਾਰੇ ਕੋਣ ਪਤਾ ਕਰੋ। ਵੈਰੀ ਈਜ਼ੀ, ਵੈਰੀ ਈਜ਼ੀ। ਦੇਖੋ, A B C ਤੇ D, ਦੇਖੋ ਆ ਜਿਹੜੇ ਕੋਣ ਆ, ਆ ਸਾਰੇ ਪਤਾ ਕਰਨੇ ਆ ਮੈਂ, ਠੀਕ ਹੈ? ਪਰ ਉਹਨੇ ਕਿਹਾ ਹੈਗਾ ਕਿ ਇਹਦੇ ਦੋ ਲਾਗਵੇਂ ਕੋਣਾਂ ਦਾ ਅਨੁਪਾਤ ਚਾਰ ਅਨੁਪਾਤ ਪੰਜ ਹੈ। ਜਦੋਂ ਕੋਈ ਚੀਜ਼ ਅਨੁਪਾਤ ਵਿੱਚ ਦਿੱਤੀ ਹੁੰਦੀ ਹੈ, ਮੈਂ ਮੰਨ ਲੈਂਦੀ ਆ ਕਿ ਮੰਨ ਲਵੋ, ਠੀਕ ਹੈ, ਕਿ ਐਂਗਲ A ਜਿਹੜਾ ਉਹ ਚਾਰ ਐਕਸ ਹੈ ਤੇ ਐਂਗਲ B ਜਿਹੜਾ ਹੈ ਉਹ ਪੰਜ ਐਕਸ ਹੈ, ਠੀਕ ਹੈ? ਲਾਗਵੇਂ ਕੋਣ ਮੰਨ ਲਏ, ਲਾਗੇ ਲਾਗੇ ਵਾਲੇ ਲੈਣੇ ਨਾ। ਐਂਗਲ A ਮੰਨ ਲਓ ਚਾਰ ਐਕਸ, ਇੱਧਰ ਵੀ ਮੰਨ ਲਓ। ਤੇ ਬੇਟਾ ਗੁਣ ਕਿਹੜਾ ਲਾਉਣਾ ਇਹਦੇ ਤੇ? ਲਾਗਵੇਂ ਕੋਣਾਂ ਦਾ ਜੋੜ ਕਿੰਨਾ ਹੁੰਦਾ ਹੈ?
ਇੱਕ ਸੌ ਅੱਸੀ।
ਇੱਕ ਸੌ ਅੱਸੀ। ਇਹਦਾ ਮਤਲਬ ਇੱਥੋਂ ਲਿਖੋਗੇ, ਸਾਨੂੰ ਪਤਾ ਹੈ ਕਿ ਸਮਾਂਤਰ ਚਤੁਰਭੁਜ ਦੇ ਲਾਗਵੇਂ ਕੋਣਾਂ ਦਾ ਜੋੜ ਇੱਕ ਸੌ ਅੱਸੀ ਹੁੰਦਾ ਹੈ, ਤਾਂ ਐਂਗਲ A ਜਮਾ angle B is equal to ਇੱਕ ਸੌ ਅੱਸੀ ਡਿਗਰੀ, ਤੇ ਬ੍ਰੈਕਟ ਵਿੱਚ ਇਹਦਾ ਕਾਰਨ ਦਓਗੇ, ਬ੍ਰੈਕਟ ਵਿੱਚ ਕਾਰਨ ਲਿਖੋਗੇ ਕਿ ਸਮਾਂਤਰ ਚਤੁਰਭੁਜ ਦੇ ਲਾਗਵੇਂ ਕੋਣਾਂ ਦਾ ਜੋੜ ਇੱਕ ਸੌ ਅੱਸੀ ਹੁੰਦਾ ਹੈ।
ਅੱਸੀ। ਇੱਕ ਸੌ ਅੱਸੀ ਹੁੰਦਾ ਹੈ।
ਕਾਰਨ ਤੋਂ ਬਿਨਾ ਕੋਈ ਵੀ ਚੀਜ਼ ਨਹੀਂ ਛੱਡਣੀ, ਕੋਈ ਚੀਜ਼ ਕੀਤੀ ਹੈ ਕਾਰਨ ਦਿਓ ਨਾਲ। ਹਾਂਜੀ ਬੋਲੋ, ਐਂਗਲ A ਕਿੰਨਾ ਹੈ? ਚਾਰ ਐਕਸ, ਤੇ ਐਂਗਲ B ਕਿੰਨਾ ਹੈ? ਪੰਜ ਐਕਸ ਬਰਾਬਰ ਇੱਕ ਸੌ ਅੱਸੀ।
ਪੰਜ ਐਕਸ।
ਚਾਰ ਤੇ ਪੰਜ ਕਿੰਨੇ ਹੁੰਦੇ ਆ?
ਅੱਸੀ।
ਨੌ ਐਕਸ ਬਰਾਬਰ ਇੱਕ ਸੌ ਅੱਸੀ।
ਨੌ ਐਕਸ। ਅੱਸੀ।
X ਕਿੰਨਾ ਆ ਗਿਆ? ਵੀਹ। X ਕਿੰਨਾ ਆ ਗਿਆ? ਵੀਹ।
ਵੀਹ।
ਹੁਣ X ਇੱਥੇ ਭਰੋ ਬੇਟਾ, ਚਾਰ ਨੂੰ ਵੀਹ ਨਾਲ ਗੁਣਾ ਕਰੋ, ਕਿੰਨਾ ਆਉਂਦਾ ਹੈ? ਚਾਰ ਨੂੰ ਵੀਹ ਨਾਲ ਗੁਣਾ ਕਰੋ, ਕਿੰਨਾ ਆਉਂਦਾ ਹੈ? ਅੱਸੀ। ਤੇ ਜੇ ਪੁੱਤਰ ਆ ਅੱਸੀ ਹੈ ਤੇ ਫਿਰ C ਕਿੰਨਾ ਹੋਏਗਾ?
ਅੱਸੀ।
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 ਪੰਜ ਨੂੰ ਵੀਹ ਨਾਲ ਗੁਣਾ ਕਰੋ, ਕਿੰਨਾ ਆਉਂਦਾ ਹੈ? ਸੌ। ਤੇ ਜੇ ਆ ਸੌ ਹੈ ਬੇਟਾ ਤੇ ਸਾਹਮਣੇ ਵਾਲਾ ਕਿੰਨਾ ਹੋਏਗਾ?
ਸੌ। ਸੌ।
ਇਹੀ ਉਹਨੇ ਕਿਹਾ ਨਾ, ਸਾਰੇ ਕੋਣਾਂ ਦਾ ਮਾਪ ਪਤਾ ਕਰੋ।
ਹਾਂਜੀ।
ਸਾਰੇ ਕੋਣ ਪਤਾ ਕਰ ਲਏ?
ਹਾਂਜੀ।
ਇਹਨੂੰ ਆਪਾਂ ਪੰਜਾਬੀ 'ਚ ਲਿਖ ਲਾਂਗੇ, ਇਹਨੂੰ ਸਮ ਦਾ ਫਾਰਮੈਟ ਬਣਾ ਕੇ ਲਿਖ ਸਕਦੇ ਹੋ ਨਾ?
ਹਾਂਜੀ।
ਲਿਖ ਸਕਦੇ ਹੋ ਨਾ? ਉਸ ਤੋਂ ਬਾਅਦ ਜਦੋਂ ਕਹੋਗੇ ਕਿ ਐਂਗਲ A ਅੱਸੀ ਹੈ ਤਾਂ ਐਂਗਲ C ਅੱਸੀ ਹੋਏਗਾ, ਤੇ ਕਿਹੜਾ ਕਾਰਨ ਦਓਗੇ ਬ੍ਰੈਕਟ ਵਿੱਚ? ਸਮਾਂਤਰ ਚਤੁਰਭੁਜ ਦੇ ਸਨਮੁਖ ਕੋਣ ਬਰਾਬਰ ਹੁੰਦੇ ਹਨ। ਉਸ ਤੋਂ ਬਾਅਦ ਲਿਖੋਗੇ ਐਂਗਲ B ਬਰਾਬਰ ਸੌ ਡਿਗਰੀ ਤਾਂ ਐਂਗਲ D ਬਰਾਬਰ ਸੌ ਡਿਗਰੀ ਹੋਏਗਾ, ਸਮਾਂਤਰ ਚਤੁਰਭੁਜ ਦੇ ਆਮੋ ਸਾਹਮਣੇ ਦੇ ਕੋਣ ਬਰਾਬਰ ਹੁੰਦੇ ਹਨ।
ਹਨ।
ਕਾਰਨ ਦੇ ਦੋਗੇ ਨਾ? ਇਹ ਕਲੀਅਰ ਹੈ?
ਹਾਂਜੀ।
ਆ ਦੇਖ ਲਓ, ਚੈੱਕ ਵੀ ਕਰ ਲਓ, ਲਾਗਵੇਂ ਕੋਣਾਂ ਦਾ ਜੋੜ ਇੱਕ ਸੌ ਅੱਸੀ ਆ ਰਿਹਾ ਨਾ? ਇਹਦਾ ਤੇ ਇਹਦਾ ਇੱਕ ਸੌ ਅੱਸੀ, ਇਹਦਾ ਤੇ ਇਹਦਾ ਇੱਕ ਸੌ ਅੱਸੀ, ਇਹਦਾ ਤੇ ਇਹਦਾ, ਇਹਦਾ ਤੇ ਇਹਦਾ, ਸਾਰਿਆਂ ਦਾ ਆ ਰਿਹਾ ਨਾ ਇੱਕ ਸੌ ਅੱਸੀ?
ਹਾਂਜੀ। ਹਾਂਜੀ।
ਮੈਮ ਮੈਮ ਚਾਰ ਅਨੁਪਾਤ ਪੰਜ ਨੂੰ ਮੈਮ ਇੱਧਰ ਵਿੱਚ ਕਿੱਦਾਂ ਲੱਗੂਗਾ ਮੈਮ ਫੋਰ ਐਕਸ ਦੇ ਵਿੱਚ?
ਦੇਖੋ, ਅਨੁਪਾਤ ਦਾ ਮਤਲਬ ਕੀ ਹੁੰਦਾ ਵਾ? ਅਨੁਪਾਤ ਦਾ ਮਤਲਬ ਇਹ ਵੀ ਹੋ ਸਕਦਾ ਵਾ ਬੇਟਾ ਕਿ ਸੋਲਾਂ ਸੋਲਾਂ ਤੇ ਵੀਹ ਹੋ ਸਕਦੇ ਆ, ਜਿਨ੍ਹਾਂ ਨੂੰ ਕੱਟ ਕੇ ਚਾਰ ਪੰਜ ਬਣਾਇਆ ਹੋਇਆ। ਅਨੁਪਾਤ ਦਾ ਮਤਲਬ ਇਹ ਵੀ ਹੋ ਸਕਦਾ ਕਿ ਸੋਲਾਂ ਸੌ ਬਟਾ ਦੋ ਹਜ਼ਾਰ ਵੀ ਹੋ ਸਕਦਾ ਹੈ, ਹਨਾ? ਅਨੁਪਾਤ ਦਾ ਮਤਲਬ ਇਹ ਵੀ ਹੋ ਸਕਦਾ ਕਿ ਅੜਤਾਲੀ ਬਟਾ ਸੱਠ ਹੋਏਗਾ ਸ਼ਾਇਦ, ਤੇ ਕੱਟ ਕੇ ਇਹਨੂੰ ਚਾਰ ਬਟਾ ਪੰਜ ਬਣਾਤਾ। ਐਦਾਂ ਤੇ ਸਾਡੇ ਕੋਲ ਹਜ਼ਾਰਾਂ ਕਰੋੜਾਂ ਐਦਾਂ ਦੇ ਅਨੁਪਾਤ ਆ ਜਾਣੇ ਆ। ਇਸ ਕਰਕੇ ਜਦੋਂ ਵੀ ਕੋਈ ਚੀਜ਼ ਅਨੁਪਾਤ ਵਿੱਚ ਦਿੱਤੀ ਹੁੰਦੀ ਹੈ, ਉਹਨੂੰ ਪਹਿਲਾਂ ਚਾਰ ਐਕਸ ਮੰਨੀਦਾ ਹੈ, ਉਹਨੂੰ ਪੰਜ ਐਕਸ ਮੰਨੀਦਾ, ਠੀਕ ਹੈ?
ਹਾਂਜੀ।
ਦੇਖੋ, ਮੰਨ ਲਓ ਉਹਨੇ ਕਿਹਾ ਸੀ ਕਿ ਦੋ ਲਾਗਵੇਂ ਕੋਣਾਂ ਦਾ ਅਨੁਪਾਤ ਚਾਰ ਅਨੁਪਾਤ ਪੰਜ ਹੈ, ਤੇ ਮੈਂ ਮੰਨ ਲਿਆ ਕਿ ਪਹਿਲਾ ਕੋਣ ਚਾਰ x ਹੈ, ਦੂਜਾ ਕੋਣ ਪੰਜ x ਹੈ।
ਹਾਂਜੀ।
ਨਾਲ ਉਹਨੇ ਇੱਕ ਵਰਡ ਯੂਜ਼ ਕੀਤਾ ਲਾਗਵੇਂ, ਤੇ ਲਾਗਵੇਂ ਵਾਲੀ ਤੇ ਮੇਰੇ ਕੋਲ ਪ੍ਰਾਪਰਟੀ ਹੈਗੀ ਹੈ, ਮੇਰੇ ਕੋਲ ਗੁਣ ਹੈਗਾ ਸਮਾਂਤਰ ਚਤੁਰਭੁਜ ਦਾ ਕਿ ਉਹਦੇ ਲਾਗਵੇਂ ਕੋਣ ਕੀ ਹੁੰਦੇ ਨੇ, ਉਹਨਾਂ ਦਾ ਜੋੜ ਕਿੰਨਾ ਹੁੰਦਾ ਹੈ? ਇੱਕ ਸੌ ਅੱਸੀ।
ਅੱਸੀ।
ਹੁਣ ਇਹਨੂੰ ਜੋੜਿਆ, ਚਾਰ ਤੇ ਪੰਜ ਨੂੰ ਜੋੜਿਆ, ਨੌਂ ਆ ਗਿਆ। ਕਿਹਦੇ ਬਰਾਬਰ ਕਰਤਾ? ਇੱਕ ਸੌ ਅੱਸੀ।
ਇੱਕ ਸੌ ਅੱਸੀ ਦੇ।
ਇੱਥੋਂ ਆ ਗਿਆ x ਵੀ। ਜਦੋਂ x ਇੱਥੇ ਭਰਿਆ ਤੇ ਫਿਰ ਫਾਈਨਲ ਐਂਗਲ ਆਇਆ A ਅੱਸੀ ਤੇ B ਕਿੰਨਾ ਆਇਆ? ਸੌ। ਜੇ ਆ ਅੱਸੀ ਹੈ ਤੇ ਆ ਅੱਸੀ, ਤੇ ਜੇ ਆ ਸੌ ਆ ਤੇ ਆ ਸੌ। ਠੀਕ ਹੈ।
ਹਾਂਜੀ।
ਸੋ ਦੇਖੋ, ਇਹਦੇ ਵਿੱਚ ਦਿੱਤਾ ਹੈ ਕਿ ਇੱਕ ਸਮਾਂਤਰ ਚਤੁਰਭੁਜ ਦੇ ਦੋ ਲਾਗਵੇਂ ਕੋਣਾਂ ਦਾ ਅਨੁਪਾਤ ਤਿੰਨ ਅਨੁਪਾਤ ਸੱਤ ਹੈ, ਤਾਂ ਇਹਦੇ ਸਾਰੇ ਕੋਣ ਪਤਾ ਕਰੋ। ਹਾਂਜੀ, ਮੰਨ ਲਓ ਕਿ ਜਿਹੜਾ ਇਹਦਾ ਐਂਗਲ A ਹੈ ਉਹ ਤਿੰਨ x ਹੈ ਤੇ ਐਂਗਲ ਜਿਹੜਾ B ਹੈ ਉਹ ਸੱਤ x ਹੈ। ਤੁਹਾਨੂੰ ਪਤਾ ਹੈ ਕਿ ਲਾਗਵੇਂ ਕੋਣਾਂ ਦਾ ਜੋੜ ਜਿਹੜਾ ਹੈ ਉਹ ਇੱਕ ਸੌ ਅੱਸੀ ਹੁੰਦਾ ਹੈ, ਤਾਂ ਤਿੰਨ x ਸੱਤ x ਬਰਾਬਰ ਇੱਕ ਸੌ ਅੱਸੀ ਤੇ ਦਸ x ਬਰਾਬਰ ਇੱਕ ਸੌ ਅੱਸੀ ਡਿਗਰੀ ਤੇ x ਬਰਾਬਰ ਇੱਕ ਸੌ ਅੱਸੀ ਬਟਾ ਦਸ, ਜ਼ੀਰੋ ਨਾਲ ਜ਼ੀਰੋ ਕੱਟੀ ਗਈ, x ਆ ਗਿਆ ਅਠਾਰਾਂ ਡਿਗਰੀ। ਜੇ x ਅਠਾਰਾਂ ਆ ਗਿਆ ਤੇ ਆ ਕੀ ਹੋਏਗਾ? ਐਂਗਲ A ਕਿੰਨਾ ਹੋਏਗਾ? ਤਿੰਨ ਗੁਣਾ ਅਠਾਰਾਂ। ਤਿੰਨ ਗੁਣਾ ਅਠਾਰਾਂ ਕਿੰਨਾ ਹੁੰਦਾ ਹੈ?
ਚੁਰੰਜਾ।
ਚੁਰੰਜਾ। ਆ ਆ ਗਿਆ ਚੁਰੰਜਾ ਡਿਗਰੀ। ਜੇ ਆ ਚੁਰੰਜਾ ਡਿਗਰੀ ਹੋਏਗਾ ਤੇ ਇੱਕ ਹੋਰ ਕਿਹੜਾ ਚੁਰੰਜਾ ਹੋਏਗਾ? C। C ਵੀ ਚੁਰੰਜਾ ਹੋਏਗਾ।
ਸੀ।
ਤੇ ਦੂਸਰਾ ਦੂਸਰਾ ਕੀ ਹੈ? ਸੱਤ ਸੱਤ ਗੁਣਾ ਅਠਾਰਾਂ ਕਰਨਾ ਹੈ, ਇੱਕ ਸੌ ਛੱਬੀ ਡਿਗਰੀ। ਇੱਕ ਸੌ ਛੱਬੀ ਆ ਹੋ ਜਾਏਗਾ ਤੇ ਆ ਵੀ ਇੱਕ ਸੌ ਛੱਬੀ ਡਿਗਰੀ ਹੋਏਗਾ। ਚਾਰੋਂ ਕੋਣ ਜਿਹੜੇ ਆਪਾਂ ਸੋਲਵ ਕਰ ਲਏ। ਛੇਵਾਂ ਸਵਾਲ ਹੈਗਾ ਕਿ ਸਮਾਂਤਰ ਚਤੁਰਭੁਜ ਦੇ W X Y Z ਵਿੱਚ ਐਂਗਲ Y ਹੀ ਅੱਸੀ ਹੈ ਤਾਂ ਬਾਕੀ ਪਤਾ ਕਰੋ। ਬਹੁਤ ਈਜ਼ੀ, ਇਸ ਤੋਂ ਈਜ਼ੀ ਸਮ ਕੋਈ ਹੈਗਾ ਨਹੀਂ ਹੈ। ਦੇਖੋ, ਆ ਅਗਰ ਅੱਸੀ ਹੈ, ਹਾਂਜੀ, ਆ ਅਗਰ ਅੱਸੀ ਹੈ ਤੇ ਇੱਧਰ ਵਾਲਾ ਕਿੰਨਾ ਹੋ ਜਾਏਗਾ? ਲਾਗਵੇਂ ਕੋਣਾਂ ਦਾ ਜੋੜ ਇੱਕ ਸੌ ਅੱਸੀ ਹੁੰਦਾ ਹੈ। ਅੱਸੀ ਇੱਧਰ ਹੋ ਜਾਏਗਾ ਤੇ ਆ ਕਿੰਨਾ ਹੋ ਜਾਏਗਾ?
ਸੌ।
ਸੌ। ਤੇ ਜੇ ਆ ਅੱਸੀ ਹੈ ਤੇ ਸਾਹਮਣੇ ਵਾਲਾ ਵੀ ਅੱਸੀ, ਤੇ ਜੇ ਆ ਸੌ ਆ ਤੇ ਸਾਹਮਣੇ ਵਾਲਾ ਵੀ ਸੌ।
ਸੌ। ਸੌ।
ਸਾਰੇ ਕੋਣ ਮੈਂ ਮੈਨੂੰ ਲੱਗਦਾ ਦੋ ਸੈਕਿੰਡ 'ਚ ਪਤਾ ਕਰ ਲਿਆ। ਪ੍ਰੋਪਰ ਗੁਣ ਲਿਖਣੇ ਆ, ਨਾਲ ਲਿਖਣਾ ਵਾ ਕਿ ਐਂਗਲ ਜਿਹੜਾ Y ਆ ਪਲੱਸ ਐਂਗਲ Z ਆ ਇੱਕ ਸੌ ਅੱਸੀ ਆ, ਲਾਗਵੇਂ ਕੋਣਾਂ ਦਾ ਜੋੜ ਇੱਕ ਸੌ ਅੱਸੀ ਹੁੰਦਾ ਹੈ। ਸੋ ਅੱਸੀ plus Z is equal to ਇੱਕ ਸੌ ਅੱਸੀ ਤੇ Z ਕਿਹਦੇ ਬਰਾਬਰ ਆ ਜਾਏਗਾ? ਸੌ ਦੇ। ਜੇਕਰ Z ਸੌ ਹੈ ਤਾਂ ਐਂਗਲ X ਵੀ ਸੌ ਹੋਏਗਾ। ਰੀਜ਼ਨ ਦੇ ਦੇਣਾ ਹੈ, ਆਮੋ ਸਾਹਮਣੇ ਦੇ ਕੋਣ ਬਰਾਬਰ ਹੁੰਦੇ ਨੇ, ਠੀਕ ਹੈ। ਤੇ ਜੇ ਐਂਗਲ Y ਅੱਸੀ ਹੈ ਤਾਂ ਐਂਗਲ W ਵੀ ਅੱਸੀ ਹੋਏਗਾ। ਸੇਮ ਆਮੋ ਸਾਹਮਣੇ ਦੇ ਕੋਣ ਬਰਾਬਰ ਹੁੰਦੇ ਨੇ।
ਹੁੰਦੇ ਆ।
ਅਗਲਾ ਕੁਐਸਚਨ ਦੇਖੋ, ਸਮਾਂਤਰ ਚਤੁਰਭੁਜ B E S T ਵਿੱਚ ਐਂਗਲ B ਇੱਕ ਸੌ ਪੰਜ ਆ, ਆ ਇੱਕ ਸੌ ਪੰਜ ਦਿੱਤਾ ਹੈ, ਬਾਕੀ ਪਤਾ ਕਰਨੇ ਆ। ਜੇ ਆ ਇੱਕ ਸੌ ਪੰਜ ਹੈ ਤਾਂ ਸਾਹਮਣੇ ਵਾਲਾ ਵੀ ਇੱਕ ਸੌ ਪੰਜ ਹੈ,
ਹਾਂਜੀ।
ਹਾਂਜੀ।
ਠੀਕ ਹੈ। ਹੁਣ ਲਾਗਵੇਂ ਕੋਣਾਂ ਦਾ ਜੋੜ ਕਿੰਨਾ ਹੁੰਦਾ ਹੈ? ਇੱਕ ਸੌ ਅੱਸੀ। ਤੇ ਕਿੰਨੇ ਰਹਿ ਗਏ ਫਿਰ? ਇੱਕ ਸੌ ਅੱਸੀ ਚੋਂ ਇੱਕ ਸੌ ਪੰਜ ਕੱਢੋ ਤੇ ਕਿੰਨਾ ਆਏਗਾ? ਪਚੱਤਰ।
Seventy five.
Seventy five.
ਫਿਰ ਆ ਪਚੱਤਰ ਹੋਏਗਾ ਤੇ ਸਾਹਮਣੇ ਵਾਲਾ ਵੀ ਪਚੱਤਰ ਹੋਏਗਾ।
ਸਿਰਫ ਲੌਜੀਕਲੀ ਸਮਝੋ ਚੀਜ਼ਾਂ, ਚੀਜ਼ਾਂ ਜਿਹੜੀਆਂ ਨੇ ਉਹ ਬਹੁਤ ਈਜ਼ੀ ਨੇ। ਅੱਠਵਾਂ ਪ੍ਰਸ਼ਨ ਕਰਦੇ ਹਾਂ। ਹੇਠਾਂ ਦਿੱਤੀਆਂ ਸਮਾਂਤਰ ਚਤੁਰਭੁਜਾਂ ਵਿੱਚ x ਤੇ y ਲੱਭੋ। ਓਕੇ, ਸਮਾਂਤਰ ਚਤੁਰਭੁਜ ਦਾ ਇੱਕੋ ਗੁਣ ਹਜੇ ਚੱਲ ਰਿਹਾ ਕਿ ਆਮੋ ਸਾਹਮਣੇ ਦੇ ਪਹਿਲਾਂ ਭੁਜਾਵਾਂ ਬਰਾਬਰ ਸੀ, ਕੁਝ ਸਵਾਲ ਕੀਤੇ, ਹੁਣ ਆ ਦੇਖੋ ਇਹਦੇ ਆਮੋ ਸਾਹਮਣੇ ਦੇ ਕੋਣ ਬਰਾਬਰ ਕਰ ਦੋ। ਠੀਕ ਹੈ, ਕੀ ਲਿਖਾਂਗੇ? ਪੰਜ y ਬਰਾਬਰ ਸੌ, ਪੰਜ y ਸੌ ਦੇ ਬਰਾਬਰ ਹੈ। ਕਾਰਨ ਕੀ ਦੇਵਾਂਗੇ? ਸਮਾਂਤਰ ਚਤੁਰਭੁਜ ਦੇ ਸਨਮੁਖ ਕੋਣ ਬਰਾਬਰ ਹੁੰਦੇ ਹਨ।
ਹੁੰਦੇ ਹਨ।
ਓਕੇ, ਸੋ y ਕਿਹਦੇ ਬਰਾਬਰ ਆ ਗਿਆ? ਸੌ ਬਟਾ ਪੰਜ। ਸੌ ਬਟਾ ਪੰਜ ਕੱਟ ਕੇ ਆ ਗਿਆ ਵੀਹ, y ਕਿੰਨਾ ਆ ਗਿਆ ਬੇਟਾ? ਵੀਹ।
ਵੀ।
ਤੇ ਇਧਰੋਂ ਕੀ ਆਏਗਾ? ਚਾਰ x ਬਰਾਬਰ ਅੱਸੀ। ਫੇਰ ਰੀਜ਼ਨ ਇਹੀ ਦੇਣਾ ਹੈ, ਸਮਾਂਤਰ ਚਤੁਰਭੁਜ ਦੇ
ਆਮਣੇ ਸਾਹਮਣੇ ਦੇ ਕੋਣ।
ਆਮੋ ਸਾਹਮਣੇ ਸਨਮੁਖ ਕੋਣ ਬਰਾਬਰ ਹੁੰਦੇ ਹਨ। x ਕਿੰਨਾ ਆ ਗਿਆ? ਅੱਸੀ ਬਟਾ ਚਾਰ, ਕੱਟ ਕੇ ਕਿੰਨਾ ਆ ਗਿਆ? ਵੀਹ, x ਵੀ ਵੀਹ ਆ ਗਿਆ, y ਵੀ ਵੀਹ ਆ ਗਿਆ। ਠੀਕ ਹੈ ਜੀ, ਸੋ ਆਓ ਆ ਸਵਾਲ ਕਰਦੇ ਹਾਂ। ਸੋ ਆਮੋ ਸਾਹਮਣੇ ਦੀਆਂ ਫੇਰ ਕੋਣ ਬਰਾਬਰ ਕਰਨੇ ਆ, ਤਿੰਨ x ਬਰਾਬਰ ਸੱਠ ਹੋ ਜਾਏਗਾ। ਠੀਕ ਹੈ, ਇਹੀ ਲਿਖਾਂਗੇ ਕਿ ਸਮਾਂਤਰ ਚਤੁਰਭੁਜ ਦੇ ਸਨਮੁਖ ਕੋਣ ਬਰਾਬਰ ਹੁੰਦੇ ਹਨ। ਠੀਕ ਹੈ, ਸੋ x ਕਿਹਦੇ ਬਰਾਬਰ ਆ ਜਾਏਗਾ? ਸੱਠ ਬਟਾ ਤਿੰਨ ਨੂੰ ਕੱਟ ਕੇ ਵੀਹ ਆ ਜਾਏਗਾ, x ਆ ਜਾਏਗਾ ਵੀਹ। ਇਧਰੋਂ ਕਿਹਦੇ ਇਕੁਅਲ ਕਰਾਂਗੇ? ਪੰਜ y ਬਰਾਬਰ ਇੱਕ ਸੌ ਵੀਹ, ਸੇਮ ਕਾਰਨ ਦਿਓਗੇ, ਸਮਾਂਤਰ ਚਤੁਰਭੁਜ ਦੇ ਸਨਮੁਖ ਕੋਣ ਬਰਾਬਰ ਹੁੰਦੇ ਹਨ। ਤੇ y ਕਿਹਦੇ ਬਰਾਬਰ ਆ ਗਿਆ? ਇੱਕ ਸੌ ਵੀਹ ਬਟਾ ਪੰਜ। ਜਦੋਂ ਅਸੀਂ ਇਹਨੂੰ ਭਾਗ ਕਰਾਂਗੇ, ਇੱਕ ਸੌ ਵੀਹ ਨੂੰ ਪੰਜ ਨਾਲ ਭਾਗ ਕਰਾਂਗੇ, ਪੰਜ ਦੂਣੀ ਦਸ, ਵੀਹ ਆ ਗਿਆ, ਪੰਜ ਚੌਕਾ ਚੌਵੀ, ਵੀਹ, ਆਨਸਰ ਕਿੰਨਾ ਆ ਗਿਆ? Y ਕਿੰਨਾ ਆ ਗਿਆ? ਚੌਵੀ ਡਿਗਰੀ। Y ਚੌਵੀ ਆ ਗਿਆ, x ਵੀਹ ਆ ਗਿਆ। ਠੀਕ ਹੈ।